ਸਕੂਲ ਲੱਗਣ ਵਿੱਚ ਅਜੇ ਅੱਧਾ ਘੰਟਾ ਪਿਆ ਸੀ। ਕੁਝ ਬੱਚੇ ਖੇਡ ਰਹੇ ਸੀ, ਕੁਝ ਕੁਲਚੇ ਖਾ ਰਹੇ ਸੀ, ਪਰ ਇਲਿਆਸ ਕੱਲਾ ਧੁੱਪੇ ਖੜ੍ਹਾ ਸੀ ਆਪਣਾ ਬਸਤਾ ਚੱਕੀ। ਉਸ ਦਾ ਕੋਈ ਦੋਸਤ ਨਹੀਂ ਸੀ। ਇਹ ਸਭ ਦੇਖ ਕੇ ਉਸ ਨੂੰ ਆਪਣੇ ਪਿੰਡ ਦਾ ਸਕੂਲ ਚੇਤੇ ਆ ਰਿਹਾ ਸੀ, ਜਿੱਥੇ ਉਸਦੇ ਬੜੇ ਦੋਸਤ ਸੀ। ਉਹ ਸਾਰੇ ਇਕੱਠੇ ਖੇਡਦੇ ਪੜ੍ਹਦੇ, ਪਰ ਇੱਥੇ ਅਜੇ ਤੱਕ ਉਸਦਾ ਕੋਈ ਦੋਸਤ ਨਹੀਂ ਸੀ। ਉਸ ਨੂੰ 4 ਮਹੀਨੇ ਤਾਂ ਹੋਏ ਸੀ ਅਜੇ ਪਿੰਡੋਂ ਆਏ ਨੂੰ। ਉਸਦਾ ਘਰ ਸਕੂਲ ਦੀ ਪਿਛਲੀ ਗਲੀ ਵਿੱਚ ਹੀ ਸੀ, ਪਰ ਫਿਰ ਵੀ ਉਸਦਾ ਸਕੂਲ ਦੇ ਵਿੱਚ ਚਿੱਤ ਨਹੀਂ ਸੀ ਲੱਗਦਾ। ਇਲਿਆਸ ਨੇ ਪਹਿਲੇ 5 ਸਾਲ ਬੜੇ ਔਖੇ ਗੁਜ਼ਾਰੇ। ਇਲਿਆਸ ਪੜ੍ਹਾਈ 'ਚ ਹੁਸ਼ਿਆਰ ਸੀ, ਆਪਣਾ ਕੰਮ ਸਮੇਂ ਸਿਰ ਕਰ ਲੈਂਦਾ ਸੀ। ਇੱਕ ਗੱਲ ਹਾਂ, ਭਾਸ਼ਣ ਦੇਣ ਦਾ ਬੜਾ ਸ਼ੌਕੀਨ ਸੀ। ਉਸ ਨੂੰ ਬਹੁਤ ਸ਼ੌਂਕ ਸੀ। ਜਦੋਂ ਵੀ ਕੋਈ ਘਰੇ ਰਿਸ਼ਤੇਦਾਰ ਆਉਂਦਾ ਤਾਂ ਮਾਂ ਜੀ ਕਹਿੰਦੇ, ਇਲਿਆਸ ਚੱਲ ਭਾਸ਼ਣ ਸੁਣਾ। ਉਹ ਮੰਜੇ ਤੇ ਖੜ੍ਹਾ ਹੋ ਜਾਂਦਾ ਤੇ ਭਾਸ਼ਣ ਸੁਣਾਉਣ ਲੱਗਦਾ। ਸਾਰੇ ਰਿਸ਼ਤੇਦਾਰਾਂ ਨੂੰ, ਜਿਹੜਾ ਵੀ ਕੋਈ ਆਇਆ ਹੁੰਦਾ, ਉਸ ਨੂੰ ਉਸਦਾ ਭਾਸ਼ਣ ਬਹੁਤ ਵਧੀਆ ਲੱਗਦਾ। ਉਹ ਆਪਣੀਆਂ ਕਿਤਾਬਾਂ ਦੇ ਵਿੱਚੋਂ ਵੀ ਸ਼ਬਦ ਜੋੜ ਕੇ ਭਾਸ਼ਣ ਤਿਆਰ ਕਰ ਲੈਂਦਾ, ਪਰ ਜਦੋਂ ਹੀ ਸਕੂਲ ਦੇ ਵਿੱਚ ਵੜਦਾ ਤਾਂ ਚੁੱਪਚਾਪ। ਉਸ ਨੂੰ ਬੜਾ ਡਰ ਲੱਗਦਾ ਸੀ। ਇੱਕ ਦਿਨ ਜਮਾਤ ਦੇ ਵਿੱਚ ਗਿਆ, ਥੋੜ੍ਹੀ ਦੇਰੀ ਹੋ ਗਈ ਸੀ, ਤਾਂ ਅੰਦਰ ਵੜਿਆ ਤਾਂ ਬੱਚੇ ਕਹਿਣ ਲੱਗੇ, ਪੇਂਡੂ ਪੇਂਡੂ ਪੇਂਡੂ। ਇਹ ਆਵਾਜ਼ ਉਸਦੀ ਹਿੱਕ ਨੂੰ ਚੀਰਦੀ ਗਈ। ਉਸਨੇ ਆਪਣਾ ਅੱਖਾਂ ਦਾ ਨੀਰ ਰੋਕਿਆ ਤੇ ਜਾ ਕੇ ਆਪਣੀ ਜਗ੍ਹਾ ਤੇ ਬੈਠ ਗਿਆ। ਉਸਦਾ ਮਨ ਬੜਾ ਦੁਖੀ ਹੋਇਆ। ਕੁਝ ਦਿਨਾਂ ਬਾਅਦ ਜਦੋਂ ਮਾਸਟਰ ਉਸਦਾ ਸਬਕ ਚੈੱਕ ਕਰ ਰਿਹਾ ਸੀ ਤਾਂ ਉਸਨੇ ਇਲਿਆਸ ਨੂੰ ਕਿਹਾ, ਤੇਰਾ ਕੁਝ ਨਹੀਂ ਹੋ ਸਕਦਾ, ਤੂੰ ਪੇਂਡੂ ਦਾ ਪੇਂਡੂ ਹੀ ਰਹਿਣਾ। ਇਲਿਆਸ ਰੋਣ ਲੱਗਿਆ। ਇਲਿਆਸ ਨੂੰ ਸੀ ਕਿ ਬੱਚੇ ਉਸ ਨੂੰ ਇਦਾਂ ਬੋਲਦੇ ਨੇ ਤਾਂ ਮਾਸਟਰ ਜੀ ਉਸ ਨੂੰ ਝਿੜਕਣਗੇ, ਪਰ ਅੱਜ ਮਾਸਟਰ ਜੀ ਆਪ ਹੀ। ਇਲਿਆਸ ਬਹੁਤ ਰੋਇਆ। ਇਦਾਂ ਹੀ ਇੱਕ ਦਿਨ ਸਕੂਲ ਦੇ ਵਿੱਚ ਕਿਸੇ ਅਫਸਰ ਨੇ ਆਉਣਾ ਸੀ, ਤਾਂ ਮਾਸਟਰ ਜੀ ਨੇ ਕਿਹਾ, ਗੱਲ ਸੁਣੋ ਵੀ ਸਾਰਿਆਂ ਨੇ ਕੱਦ ਦੇ ਮੁਤਾਬਕ ਛੋਟੇ ਤੋਂ ਵੱਡਾ ਇੱਕ ਕਤਾਰ ਦੇ ਵਿੱਚ ਖੜ੍ਹਨਾ ਹੈ ਤੇ ਉਹ ਅਫਸਰ ਜੋ ਵੀ ਸਵਾਲ ਪੁੱਛਣਗੇ ਉਸ ਦਾ ਜਵਾਬ urdu 'ਚ ਦੇਣਾ ਤੇ ਜਾਣ ਲੱਗੇ ਸਭ ਨੂੰ ਦੁੱਧ ਤੇ ਮਿਠਾਈ ਮਿਲੂ। ਸਾਰੇ ਬੱਚੇ ਬੜੇ ਖੁਸ਼ ਹੋਏ। ਉਹ ਦਿਨ ਆ ਗਿਆ ਜਿਸ ਦਿਨ ਅਫਸਰ ਨੇ ਆਉਣਾ ਸੀ। ਇਲਿਆਸ ਦਾ ਕੱਦ ਛੋਟਾ ਸੀ, ਉਹ ਕਤਾਰ ਦੇ ਵਿੱਚ ਸਭ ਤੋਂ ਅੱਗੇ। ਇਦਾਂ ਹੀ ਜਦੋਂ ਅਫਸਰ ਆਇਆ ਤਾਂ ਅਫਸਰ ਨੇ ਪੁੱਛਿਆ, ਹਾਂ ਵੀ ਕੀ ਨਾਮ ਹੈ? ਤਾਂ ਉਸਨੇ ਕਿਹਾ, ਇਲਿਆਸ ਮੁਹੰਮਦ ਸਰੂਰ। ਅਫਸਰ ਨੇ ਕਿਹਾ, ਚੱਲ ਗਿਣਤੀ ਸੁਣਾ। ਇਲਿਆਸ ਸ਼ੁਰੂ ਹੋ ਗਿਆ, 1 2 3 4 5 6 7 8 9 10, 10 1 11। ਅਫਸਰ ਨੇ ਰੋਕ ਦਿੱਤਾ। ਇਲਿਆਸ ਭੁੱਲ ਗਿਆ ਸੀ ਕਿ ਉਹ ਆਪਣੀ ਮਾਂ ਬੋਲੀ punjabi ਦੇ ਵਿੱਚ ਹੀ ਗਿਣਤੀ ਸੁਣਾ ਰਿਹਾ ਸੀ। ਜਦੋਂ ਅਫਸਰ ਚਲਾ ਗਿਆ ਤਾਂ ਇਲਿਆਸ ਨੂੰ ਬਹੁਤ ਮਾਰ ਪਈ, ਬਹੁਤ ਗਾਲਾਂ ਕੱਢੀਆਂ। ਉਹਨਾਂ ਨੇ ਕਿਹਾ ਕਿ ਤੂੰ ਸਕੂਲ ਦੀ ਬੇਇੱਜ਼ਤੀ ਕਰਾ ਦਿੱਤੀ ਹੈ, ਇੱਕ ਇਕੱਲੇ ਬੱਚੇ ਨੇ ਪੂਰੇ ਸਕੂਲ ਦਾ ਨਾਮ ਬਦਨਾਮ ਕਰਤਾ। ਇਲਿਆਸ ਘਰ ਆ ਰਿਹਾ ਸੀ। ਉਸ ਨੂੰ ਆਪਣਾ ਬਸਤਾ ਪਹਿਲਾਂ ਨਾਲੋਂ ਵੀ ਵੱਧ ਭਾਰੀ ਲੱਗ ਰਿਹਾ ਸੀ। ਸਾਰੇ ਬੱਚੇ ਮਠਿਆਈ ਤੇ ਦੁੱਧ ਦੇ ਪੈਕਟ ਲੈ ਕੇ ਘਰਾਂ ਨੂੰ ਜਾ ਰਹੇ ਸੀ, ਪਰ ਇਲਿਆਸ ਨੂੰ ਕੁਝ ਨਹੀਂ ਸੀ ਮਿਲਿਆ। ਉਸ ਰਾਤ ਇਲਿਆਸ ਨੂੰ ਨੀਂਦ ਨਹੀਂ ਆਈ।
ਉਹ ਬਹੁਤ ਰੋਇਆ। ਜਦੋਂ ਸਵੇਰੇ ਉੱਠਿਆ ਤਾਂ ਉਸ ਦੀਆਂ ਅੱਖਾਂ ਲਾਲ ਸੀ, ਉਸ ਨੂੰ ਬਹੁਤ ਬੁਖਾਰ ਸੀ। ਹੌਲੀ-ਹੌਲੀ ਇਲਿਆਸ ਨੇ ਸਮੇਂ ਨਾਲ ਸਮਝੌਤਾ ਕਰ ਲਿਆ। ਉਹ urdu ਸਿੱਖਣ ਲੱਗਿਆ, urdu ਪੜ੍ਹਨ ਲੱਗਿਆ, ਉਸ ਨੂੰ urdu ਆ ਗਈ, ਉਸ ਦੇ ਦੋਸਤ ਬਣ ਗਏ, ਮਾਸਟਰ ਵੀ ਉਸ ਨੂੰ ਚੰਗਾ ਸਮਝਣ ਲੱਗੇ। ਇੱਕ ਦਿਨ ਮੁੱਖ ਅਧਿਆਪਕ ਨੇ ਕਿਹਾ ਕਿ ਸਾਲਾਨਾ ਭਾਸ਼ਣ ਮੁਕਾਬਲਾ ਹੈ ਤੇ ਸਾਰੇ ਬੱਚਿਆਂ ਨੇ ਭਾਸ਼ਣ ਤਿਆਰ ਕਰਨਾ ਹੈ ਆਪਣੇ ਮੁੱਖ ਨਾਇਕ ਨੂੰ ਲੈ ਕੇ। ਇਲਿਆਸ ਬਚਪਨ ਤੋਂ ਹਜ਼ਰਤ ਵਾਰਿਸ ਸ਼ਾਹ ਬਾਰੇ ਜਾਣਦਾ ਸੀ, ਕਿਉਂਕਿ ਉਸਦੇ ਪਿਤਾ ਜੀ ਜੰਡਿਆਲਾ ਸ਼ੇਰ ਖਾਨ ਵਿੱਚ ਪੈਦਾ ਹੋਏ, ਉਹ ਉੱਥੋਂ ਹੀ ਸ਼ਹਿਰ ਆਏ ਸੀ। ਜਦੋਂ ਇਲਿਆਸ ਅਜੇ ਹੋਇਆ ਨਹੀਂ ਸੀ ਤਾਂ ਉਹਨਾਂ ਨੇ ਹਜ਼ਰਤ ਵਾਰਿਸ ਸ਼ਾਹ ਦੀ ਮਜ਼ਾਰ ਤੇ ਸੁੱਖਣਾ ਸੁੱਖੀ ਸੀ ਕਿ ਸਾਡੇ ਜੇਕਰ ਔਲਾਦ ਹੁੰਦੀ ਹੈ ਤਾਂ ਹਰ ਸਾਲ ਉਹ ਇੱਥੇ ਚਾਦਰ ਚੜ੍ਹਾਉਣ ਆਇਆ ਕਰਨਗੇ। ਅੱਜ ਭਾਵੇਂ ਉਹ ਸ਼ਹਿਰ ਆ ਗਏ, ਪਰ ਹਰ ਸਾਲ ਹਜ਼ਰਤ ਵਾਰਿਸ ਸ਼ਾਹ ਦੀ ਮਜ਼ਾਰ ਤੇ ਚਾਦਰ ਚੜ੍ਹਾਉਂਦੇ ਨੇ, ਨਾਲ ਇਲਿਆਸ ਵੀ ਜਾਂਦਾ। ਹਜ਼ਰਤ ਵਾਰਿਸ ਸ਼ਾਹ ਬਾਰੇ ਇਲਿਆਸ ਨੇ ਆਪਣੀ ਮਾਂ ਜੀ ਤੋਂ ਬਹੁਤ ਕੁਝ ਸੁਣਿਆ ਸੀ। ਉਸਨੇ ਦੁਬਾਰਾ ਆਪਣਾ ਭਾਸ਼ਣ ਤਿਆਰ ਕਰਨ ਲਈ ਆਪਣੇ ਪਿਤਾ ਜੀ ਤੋਂ, ਆਪਣੀ ਮਾਂ ਜੀ ਤੋਂ ਤੇ ਆਪਣੇ ਦਾਦਾ ਜੀ ਤੋਂ ਬਹੁਤ ਕੁਝ ਸੁਣਿਆ ਤਾਂ ਜੋ ਆਪਣਾ ਭਾਸ਼ਣ ਤਿਆਰ ਕਰ ਸਕੇ। ਉਸਦੇ ਦਾਦਾ ਜੀ ਨੇ ਹੀਰ ਦੇ ਬੈਂਤ, ਜਿਹੜਾ ਉਹ ਅਕਸਰ ਹੀ ਗਾਉਂਦੇ ਹੁੰਦੇ ਸੀ, ਉਹਨਾਂ ਦੇ ਘਰ ਕਿਤਾਬ ਸੀ ਹੀਰ ਰਾਂਝਾ, ਉਸ ਨੂੰ ਦੱਸੇ ਤਾਂ ਜੋ ਉਹ ਆਪਣੇ ਭਾਸ਼ਣ ਦੇ ਵਿੱਚ ਜੋੜ ਸਕੇ। ਆਖਰ ਉਹ ਦਿਨ ਆ ਗਿਆ ਜਦੋਂ ਭਾਸ਼ਣ ਮੁਕਾਬਲਾ ਸੀ। ਇਲਿਆਸ ਦੇ ਮਾਂ ਜੀ ਅਤੇ ਦਾਦਾ ਜੀ ਛੱਤ ਤੇ ਬੈਠੇ ਸਨ ਤਾਂ ਜੋ ਆਪਣੇ ਬੱਚੇ ਦੀ ਆਵਾਜ਼ ਸੁਣ ਸਕਣ। ਸਾਰਾ ਸਕੂਲ ਸਜਿਆ ਹੋਇਆ ਸੀ, ਬੱਚੇ ਨਵੇਂ ਲੀੜੇ ਪਾ ਕੇ ਆਏ ਸਨ, ਸਟੇਜ ਵੀ ਸਜੀ ਹੋਈ ਸੀ। ਇਲਿਆਸ ਦੀ ਵਾਰੀ ਆ ਗਈ। ਇਲਿਆਸ ਸਟੇਜ ਤੇ ਖੜਾ, ਉਸਨੇ ਆਪਣੀ ਜੇਬ ਦੇ ਵਿੱਚੋਂ ਵਰਕੇ ਕੱਢੇ ਅਤੇ ਭਾਸ਼ਣ ਸ਼ੁਰੂ ਕਰ ਦਿੱਤਾ। ये मेरी खुशकिस्मती है कि मैं उस गांव में पैदा हुआ हूँ जहाँ हज़रत वारिस शाह पैदा हुए हैं। वो बहुत ही अजीम सूफ़ी शायर थे। ਉਸ ਦੀ ਇਹ ਬੋਲੀ ਉਸ ਦੀ ਮਾਂ ਜੀ ਅਤੇ ਦਾਦਾ ਜੀ ਨੂੰ ਸਮਝ ਨਹੀਂ ਸੀ ਆ ਰਹੀ। ਆਪਣੇ ਬਾਰੇ ਬੋਲੇ ਜਾ ਰਹੇ ਸ਼ਬਦ ਵਾਰਿਸ ਸ਼ਾਹ ਦੀ ਰੂਹ ਸਟੇਜ ਦੇ ਪਿੱਛੇ ਖੜੀ ਸੁਣ ਰਹੀ ਸੀ। ਆਪਣੇ ਹੀ ਪੁੱਤਰਾਂ ਹੱਥੋਂ ਆਪਣੀ ਹੀ ਧਰਤ ਤੇ ਆਪਣੀ ਜ਼ੁਬਾਨ ਦਾ ਕ*ਤਲ, ਵਾਰਿਸ ਸ਼ਾਹ ਦੀ ਰੂਹ ਬੇਚੈਨ ਹੋ ਗਈ। ਉਹ ਉੱਥੋਂ ਇੰਨੀ ਦੂਰ ਚਲੀ ਗਈ ਕਿ ਇਲਿਆਸ ਦਾ ਇੱਕ ਵੀ ਸ਼ਬਦ ਉਸਦੇ ਕੰਨਾਂ ਵਿੱਚ ਨਾ ਪਵੇ।